ਅੱਜ ਤੁਸੀਂ ਦੇਖ ਰਹੇ ਹੋ ਜੋ ਕਿ ਪਾਣੀ ਦਾ ਕਹਿਰ ਫਿਰੋਜ਼ਪੁਰ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਹੈ। ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਨੋਚਾਂ ਬੰਨ੍ਹੀਆਂ ਜਾ ਰਹੀਆਂ ਹਨ। ਇੱਥੇ ਪੂਰੀ ਸੇਵਾ ਚੱਲਦੀ ਪਈ ਹੈ। ਸੇਵਾ ਦੇ ਨਾਲ ਨਾਲ ਲੋਕ ਦੇਖੋ ਤੁਸੀਂ ਆਪਣੀ ਸਾਰੇ ਹੀ ਦਰਿਆ ਦੇ ਵਿੱਚ ਪਾਣੀ ਕਿਸ ਤਰ੍ਹਾਂ ਠਾਠਾਂ ਮਾਰ ਰਿਹਾ ਹੈ। ਕੈਮਰਾਮੈਨ ਨੂੰ ਕਹਾਂਗੇ ਕਿ ਦਰਿਆ ਵੱਲ ਨੂੰ ਤੁਸੀਂ ਦਿਖਾਓ। ਦੇਖੋ ਪਾਣੀ ਦੇ ਵਿੱਚ ਕਿਸ ਤਰ੍ਹਾਂ ਪਾਣੀ ਬਾਰ-ਬਾਰ ਟੱਕਰ ਮਾਰ ਰਿਹਾ ਹੈ। ਤੇ ਇੱਧਰ ਦਿਖਾਓ ਜਰਾ ਕਿਸ ਤਰ੍ਹਾਂ ਨੌਜਵਾਨ ਲੱਗੇ ਹੋਏ ਨੇ ਸੇਵਾ ਦੇ ਵਾਸਤੇ ਵੀ ਪਾਣੀ ਨੂੰ ਇੱਧਰ ਨਹੀਂ ਆਉਣ ਦਿੱਤਾ ਜਾਏਗਾ। ਲੇਕਿਨ ਬੜੀ ਹੀ ਮਿਹਨਤ ਨਾਲ, ਮੁਸ਼ੱਕਤ ਨਾਲ ਕੰਮ ਚੱਲ ਰਿਹਾ ਹੈ। ਇਹ ਹਬੀਬ ਕੇ ਦਾ ਬੰਨ੍ਹ ਹੈ, ਜਿੱਥੇ ਕਿ ਨੋਚਾਂ ਦੇ ਨਾਲ ਲੋਕਾਂ ਦੀ ਦੇਖੋ ਸੇਵਾ ਕਿਸ ਤਰ੍ਹਾਂ ਚੱਲ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਕਿ ਤੁਹਾਡੇ ਕੋਲ ਇੱਥੇ ਸੇਵਾ ਨਿਭਾ ਰਹੇ ਨੇ। ਇੱਥੇ ਦਰਿਆ ਦੇ ਕੰਢੇ ਤੇ ਇੱਧਰਲੇ ਪਾਸੇ ਦਿਖਾਓ, ਜਿਹੜੀਆਂ ਨੌਜਵਾਨਾਂ ਨੇ ਸੇਵਾ ਕੀਤੀ ਹੈ, ਮਿੱਟੀ ਪਾ ਰਹੇ ਨੇ, ਮਿੱਟੀ ਦਾ ਕੰਮ ਚੱਲ ਰਿਹਾ ਹੈ। ਆਓ ਅਸੀਂ ਗੱਲਬਾਤ ਕਰਦੇ ਹਾਂ, ਇੱਥੇ ਪਹੁੰਚੇ ਹੋਏ ਸੇਵਾਦਾਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ। ਹਾਂਜੀ ਸਰਦਾਰ ਜੀ, ਕੀ ਨਾਮ ਤੁਹਾਡਾ?
ਪ੍ਰਤਾਪ ਸਿੰਘ, ਪਿੰਡ ਜੰਗ।
ਹਾਂਜੀ, ਇਹ ਸੇਵਾ ਚੱਲ ਰਹੀ ਹੈ, ਪਾਣੀ ਦਾ ਕੀ ਫਲੋ ਹੈ, ਕੀ?
ਪਾਣੀ ਦਾ ਕੱਲ੍ਹ ਦਾ 2 ਫੁੱਟ ਵਧਿਆ ਹੈ। ਕਿਸੇ ਸਰਕਾਰ ਨੇ ਸਾਡੀ ਸਾਰ ਨਹੀਂ ਲਈ ਗੀ। ਅੱਛਾ ਜੀ। ਕੋਈ ਵੀ ਜਿਹੜਾ ਲੀਡਰ ਆਉਂਦਾ, ਮੱਥਾ ਟੇਕ ਕੇ ਮੁੜ ਜਾਂਦਾ ਹੈ। ਹਾਂਜੀ। ਨੁਕਸਾਨ ਪਬਲਿਕ ਦਾ ਹੁੰਦਾ ਪਿਆ ਸਾਰੀ ਦਾ। ਸਾਰੀ ਪਬਲਿਕ ਲਾ ਕੇ ਆਪ ਨੂੰ ਬਚਾ ਰਹੀ ਹੈ। ਸਾਨੂੰ ਤਾਰ ਨੂੰ ਨਹੀਂ ਦਿੰਦੇ ਪਏ ਜਿਹੜੀ ਬੰਨ੍ਹਣ ਵਾਲੀ। ਹੋਰ ਤਾਂ ਸਾਨੂੰ ਕੀ ਦੇਣਾ? ਜਿਹੜਾ ਇਹਦਾ ਪੈਸਾ ਆਇਆ ਸੀ 2 ਕਰੋੜ ਰੁਪਈਆ, 200 ਕਰੋੜ ਰੁਪਈਆ, ਉਹ ਵੀ ਖਾ ਗਏ ਸੈਂਟਰ ਸਰਕਾਰ ਤੇ ਆਮ ਪਾਰਟੀ। ਇੱਥੇ ਕੋਈ ਗੇੜਾ ਨਹੀਂ ਮਾਰ, ਜੇ ਆ ਵੀ ਜਾਂਦੇ ਨੇ, ਉੱਥੋਂ ਫੋਟੋ ਖਿਚਾ ਕੇ ਮੁੜ ਜਾਂਦੇ ਨੇ। ਹਫ਼ਤਾ ਹਫ਼ਤਾ ਹੋ ਗਿਆ ਉਹਨਾਂ ਲੱਗਿਆਂ ਨੂੰ।
ਹੁਣ ਪਾਣੀ ਦੀ ਕੀ ਪੋਜੀਸ਼ਨ ਹੈਗੀ ਹੈ?
ਪਾਣੀ ਕੱਲ੍ਹ ਨਾਲੋਂ ਜ਼ਿਆਦੇ ਆ।
ਕੱਲ੍ਹ ਨਾਲੋਂ ਜ਼ਿਆਦਾ ਆ ਰਿਹਾ ਹੈ।
ਪਰ ਕੰਟਰੋਲ ਅਸੀਂ ਕਰੀ ਜਾਂਦੇ, ਬੰਨ੍ਹ ਨੂੰ ਕੰਟਰੋਲ ਕਰੀ ਜਾਂਦੇ ਆ। ਹਾਂਜੀ। ਤੇ ਸਾਰੀ ਪਬਲਿਕ ਸਾਰੀ ਰਲ ਮਿਲ ਕੇ ਕੰਟਰੋਲ ਕਰ ਰਹੀ ਹੈ। ਉਹ ਵੀ ਜਿਹੜੇ ਸ਼ਾਹੂਕਾਰ ਨੇ ਜਾਂ ਲਾਲੇ ਨੇ, ਉਹ ਮਦਦ ਕਰਦੇ ਪਏ ਲੰਗਰ ਦੀ ਵੀ, ਸਾਰੇ ਚੀਜ਼ ਦੀ।
ਮਤਲਬ ਕਿ ਲੋਕੀ ਰਲ ਮਿਲ ਕੇ ਬਾਹਰੋਂ ਆ ਰਿਹਾ ਲੰਗਰ ਵੀ?
ਹਾਂਜੀ, ਲੰਗਰ ਵੀ ਆ ਰਿਹਾ, ਹੋਰ ਚਾਹ ਪਾਣੀ ਸਾਰਾ ਕੁਝ ਆ ਰਿਹਾ ਹੈ। ਹਾਂਜੀ। ਪਰ ਸਰਕਾਰਾਂ ਕੁਝ ਨਹੀਂ ਕਰਦੀਆਂ ਪਈਆਂ।
ਨੌਜਵਾਨ ਲੱਗੇ ਹੋਏ ਨੇ ਜੀ ਪੂਰੇ?
ਨੌਜਵਾਨ ਤਾਂ ਬਹੁਤ ਲੱਗੇ ਹੋਏ ਨੇ। ਹਾਂਜੀ। ਟਰੈਕਟਰ ਟਰਾਲੀਆਂ ਇਹਨਾਂ ਦੇ ਆਪਦੇ ਬਹੁਤ ਸਹਿਯੋਗ ਹੈ ਸਾਨੂੰ।
ਠੀਕ ਹੈ ਜੀ, ਆਓ ਜੀ, ਇਸੇ ਤਰ੍ਹਾਂ ਹੀ ਆਪਾਂ ਹੋਰ ਬੰਦਿਆਂ ਨਾਲ ਗੱਲ ਕਰਦੇ ਹਾਂ ਜਿਹੜੇ ਇੱਥੇ ਆਏ ਹੋਏ ਨੇ, ਸੇਵਾਦਾਰ ਸੇਵਾ ਨਿਭਾ ਰਹੇ ਨੇ।
ਆਹ ਟਰਾਲੀਆਂ ਭਰ ਕੇ ਤੁਸੀਂ ਦੇਖ ਰਹੇ ਹੋ, ਸੇਵਾ ਵਾਸਤੇ ਆ ਰਹੀਆਂ ਨੇ। ਇਹ ਰਾਸ਼ਨ ਆ ਰਿਹਾ ਹੈ, ਕੁਝ ਮਿੱਟੀ ਦੇ ਗੱਟੇ ਭਰ ਭਰ ਕੇ ਆ ਰਹੇ ਨੇ ਤੇ ਇੱਥੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਮਿੱਟੀ ਦੇ ਟਰਾਲੀਆਂ ਭਰ ਕੇ ਆ ਰਹੇ ਨੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਕੀ ਪੋਜੀਸ਼ਨ ਹੈ?
ਬਸ ਹੁਣ ਤਾਂ ਕੰਟਰੋਲ 'ਚ ਹੈ ਜੀ ਕੰਮ ਜੀ।
ਕੰਟਰੋਲ 'ਚ ਹੈ?
ਹਾਂ, ਅੱਗੇ ਨਾਲੋਂ ਕੰਟਰੋਲ 'ਚ ਜੀ, ਕੱਲ੍ਹ ਨਾਲੋਂ ਫਰਕ ਹੈ ਜੀ।
ਚਲੋ, ਇਹ ਮਿੱਟੀ ਦੀ ਸੇਵਾ ਚੱਲ ਰਹੀ ਹੈ ਜੀ?
ਇਹ ਸੰਗਤ ਕਰ ਰਹੀ ਸੇਵਾ ਜੀ।
ਸੰਗਤ ਸੇਵਾ ਕਰ ਰਹੀ ਹੈ?
ਹਾਂਜੀ, ਹਾਂਜੀ।
ਅੱਛਾ, ਕਿੰਨਾ ਕੁ ਮਤਲਬ ਕਿ ਕੋਈ ਹੁਣ ਖਤਰੇ ਵਾਲੀ ਗੱਲ ਕੋਈ ਇਹੋ ਜਿਹੀ?
ਉਹ ਇਸ ਟਾਈਮ ਤਾਂ ਨਹੀਂ ਜੀ, ਪਿੱਛੋਂ ਵੈਸੇ ਪਾਣੀ ਹੋਰ 8-10 ਫੁੱਟ ਦਰਿਆ, 8-10 ਫੁੱਟ 2 ਫੁੱਟ ਨਾਲ।
ਅੱਛਾ, ਮਤਲਬ ਕਿ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ?
ਇਹ ਕੋਈ ਗੱਲ ਨਹੀਂ ਵੈਸੇ ਤਾਂ ਜੀ। ਪਹਿਲਾਂ ਨਾਲੋਂ ਬਿਹਤਰ ਹੈ ਜੀ।
ਪਹਿਲਾਂ ਨਾਲੋਂ ਠੀਕ ਹੈ?
ਹਾਂਜੀ, ਹਾਂਜੀ।
ਮਤਲਬ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ?
ਕੋਈ ਗੱਲ ਨਹੀਂ ਹੈਗੀ।
ਲੋਕਾਂ ਦੇ ਦਿਲ ਵਿੱਚ ਡਰ ਵਸਿਆ ਹੋਇਆ ਹੈ ਵੀ ਇੱਥੇ ਪਾਣੀ ਦਾ ਖਤਰਾ ਪੂਰਾ ਹੈਗਾ।
ਨਹੀਂ, ਨਹੀਂ, ਬਸ ਕਿਰਪਾ ਬਾਬੇ ਨਾਨਕ ਦੀ ਜੀ।
ਤੇ ਬਾਬੇ ਨਾਨਕ ਦੀ ਕਿਰਪਾ
ਹੈ। ਸੰਗਤ ਹੀ ਬੜੀ ਇੱਥੇ ਹੈਗੀ, ਦੂਰੋਂ ਦੂਰੋਂ ਆ ਗਏ ਸਾਰੇ, ਸੰਗਤ ਬੜੀ ਆ ਗਈ ਜੀ।
ਹਾਂਜੀ, ਹਾਂਜੀ। ਠੀਕ ਹੈ ਜੀ। ਚਲੋ, ਸੇਵਾ ਚੱਲ ਰਹੀ ਹੈ ਇੱਥੇ ਤੁਹਾਡੇ। ਅਸੀਂ ਗੱਲਬਾਤ ਕਰਾਂਗੇ, ਅਸੀਂ ਹੋਰ ਵੀ ਇੱਥੇ ਸੱਜਣ ਆਏ ਹੋਏ ਨੇ, ਬਾਹਰੋਂ ਆਏ ਹੋਏ ਨੇ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਸ਼ਾਸਨ ਵੱਲੋਂ ਵੀ ਬਹੁਤ ਹੀ ਇੰਤਜ਼ਾਮ ਕੀਤੇ ਗਏ ਨੇ, ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮ ਕੀਤੇ ਗਏ ਨੇ। ਤੇ ਆਓ ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਹੋਰ ਵੀ ਇੱਥੇ ਲੋਕ ਜੋ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਤੁਹਾਡਾ?
ਬਲਵੀਰ ਸਿੰਘ ਜੀ।
ਬਲਵੀਰ ਸਿੰਘ ਜੀ, ਕੀ ਲੈ ਕੇ ਆਏ ਹੋ?
ਮਿੱਟੀ ਲੈ ਕੇ ਆਏ ਜੀ, ਬੋਰੀਆਂ ਭਰ ਕੇ ਜੀ।
ਬੋਰੀਆਂ ਦੀ?
ਹਾਂ ਜੀ, ਕੱਲ੍ਹ ਵੀ ਆਏ, ਅੱਜ ਵੀ ਆਏ ਹਾਂ।
ਅੱਛਾ ਜੀ, ਕਿਹੜੇ ਪਿੰਡੋਂ ਤੁਸੀਂ?
ਮਮਦੋਟ ਦੇ ਕੋਲ ਪਿੰਡ ਖੰਭੇ ਆ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਤੁਸੀਂ ਸੇਵਾ ਤੇ ਲਾਏ ਹੋ?
ਬਸ ਸੇਵਾ ਜੀ, ਸੇਵਾ ਜੀ।
ਠੀਕ ਹੈ ਜੀ।
ਜਿੰਨੇ ਦੇਰ ਸੇਵਾ ਚੱਲੇਗੀ, ਚਲਾਵਾਂਗੇ ਜੀ।
ਠੀਕ ਹੈ।
ਹਾਂਜੀ, ਹਾਂਜੀ।
ਇਹ ਤੁਸੀਂ ਦੇਖ ਰਹੇ ਹੋ ਕਿ ਲੋਕੀ ਕਿਸ ਤਰ੍ਹਾਂ ਆਪਣੀਆਂ ਆਪਣੀਆਂ ਟਰੈਕਟਰ ਟਰਾਲੀਆਂ ਲਿਆ ਕੇ ਇੱਥੇ ਸੇਵਾ ਨਿਭਾ ਰਹੇ ਨੇ, ਕਿਸ ਤਰ੍ਹਾਂ ਲੰਗਰ ਲਗਾਏ ਹੋਏ ਨੇ। ਤੁਹਾਨੂੰ ਹੋਰ ਵੀ ਗੱਲਬਾਤ ਕਰਾਵਾਂਗੇ ਲੋਕਾਂ ਨਾਲ। ਇਹ ਦੂਰੋਂ ਦੂਰੋਂ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਿ ਆਹ ਸੇਵਾਦਾਰ ਕਿਸ ਤਰ੍ਹਾਂ ਆਪਣਾ ਰਾਸ਼ਨ ਪਹੁੰਚਾ ਰਹੇ ਨੇ, ਟਰਾਲੀਆਂ ਦੇ ਉੱਤੇ ਰਾਸ਼ਨ ਭਰ ਭਰ ਕੇ ਆ ਰਿਹਾ ਹੈ। ਤੁਸੀਂ ਦੇਖ ਰਹੇ ਹੋ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ ਹਨ ਅਤੇ ਸੇਵਾ ਪੂਰੀ ਚੱਲ ਰਹੀ ਹੈ ਇੱਥੇ। ਆਹ ਦੇਖੋ ਤੁਸੀਂ, ਇਹ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਇਹ ਲੰਗਰ ਲਗਾਇਆ ਗਿਆ ਹੈ। ਇਹ ਬਾਬਾ ਜੀ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ।
ਸਰਪ੍ਰਸਤ ਇੰਟਰਨੈਸ਼ਨਲ ਪੰਥਕ ਦਲ। ਸੋ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਪਾਣੀ ਬਹੁਤ ਭਾਰੀ ਪਿੰਡਾਂ ਨੂੰ ਮਾਰ ਪੈ ਰਹੀ ਹੈ, ਸਾਰੇ ਪੰਜਾਬ ਦੇ ਵਿੱਚ ਹੀ ਸਾਡੀ ਜਥੇਬੰਦੀ ਵੱਲੋਂ ਸਿੰਘ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੇਰਾ ਬਾਬਾ ਨਾਨਕ ਸਾਈਡ, ਸੁਲਤਾਨਪੁਰ ਲੋਧੀ ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਰਾਜੋਕੀ ਗੱਟੀ ਵਿਖੇ ਜੋ ਸਕੂਲ ਹੈ ਪਿੰਡ ਦੇ ਵਿੱਚ, ਉੱਥੇ ਲੰਗਰ ਔਰ ਮੈਡੀਕਲ ਕੈਂਪ। ਇਸ ਸਥਾਨ ਤੇ ਵੀ ਜਿਸ ਦਿਨ ਵੀ 24 ਤਰੀਕ ਨੂੰ ਅਲਰਟ ਕੀਤਾ ਗਿਆ ਸੀ ਬੰਨ੍ਹ ਬਾਰੇ, ਤੇ ਜਦੋਂ ਸੰਗਤਾਂ ਆਈਆਂ 25-26 ਤਰੀਕ ਨੂੰ, ਉਸ ਪਹਿਲੇ ਦਿਨ ਤੋਂ ਹੀ ਇੱਥੇ ਲੰਗਰ ਜਿਹੜਾ ਜਥੇਬੰਦੀ ਵੱਲੋਂ ਲਗਾਇਆ ਗਿਆ ਆ। ਸੋ ਇੱਥੇ 24 ਘੰਟੇ ਪ੍ਰਸ਼ਾਦਿਆਂ ਦਾ, ਪਾਣੀ ਦਾ, ਚਾਹ ਦਾ ਇੰਤਜ਼ਾਮ, ਮੈਡੀਕਲ ਕੈਂਪ, ਸਾਰੀਆਂ ਸਹੂਲਤਾਂ ਜਥੇਬੰਦੀ ਦਿੱਤੀਆਂ ਜਾ ਰਹੀਆਂ।
ਬਾਬਾ ਜੀ, ਕੀ ਪੋਜੀਸ਼ਨ ਕੀ ਹੈ ਹੁਣ ਇੱਥੇ ਬੰਨ੍ਹ ਦੇ ਉੱਤੇ?
ਬੰਨ੍ਹ ਦੀ ਪੋਜੀਸ਼ਨ ਇਹ ਆ ਵੀ ਸੰਗਤਾਂ ਨੇ ਆਪ ਮੁਹਾਰੇ ਉਮੜ ਕੇ ਇਹ ਬੰਨ੍ਹ ਨੂੰ ਬਚਾ ਲਿਆ, ਕਿਉਂਕਿ ਜਿਸ ਹਿਸਾਬ ਨਾਲ ਇਹ ਬੰਨ੍ਹ ਦਾ ਕੰਮ ਚੱਲਿਆ ਸੀਗਾ, ਜਦੋਂ ਅਲਰਟ ਕੀਤਾ ਸੀ, ਉਮੀਦ ਨਹੀਂ ਸੀਗੀ, 15 ਫੁੱਟ ਫਿਰੋਜ਼ਪੁਰ ਤੋਂ ਪਾਣੀ ਉੱਚਾ ਚੱਲ ਰਿਹਾ ਹੈ। ਜੇ ਇਹ ਬੰਨ੍ਹ ਟੁੱਟਦਾ ਸੀਗਾ, ਘੱਟੋ ਘੱਟ 40-50 ਪਿੰਡ ਜਿਹੜੇ ਨਾਲ ਡੁੱਬਦੇ, ਫਿਰੋਜ਼ਪੁਰ ਦੇ ਡੁੱਬਣਾ ਹੀ ਸੀ, 40-50 ਪਿੰਡ ਨਾਲ ਜਿਹੜੇ ਡੁੱਬਦੇ ਸੀ।
ਹੁਣ ਕੀ ਪੋਜੀਸ਼ਨ ਹੈਗੀ?
ਹੁਣ ਪੋਜੀਸ਼ਨ ਬਿਲਕੁਲ ਠੀਕ ਹੈ, ਸੰਗਤਾਂ ਨੇ ਕਾਬੂ ਪਾ ਲਿਆ ਹੈ, ਪਰ ਪ੍ਰਸ਼ਾਸਨ ਵੱਲ ਤੁਸੀਂ ਵੇਖਦੇ ਜੇ, ਕੋਈ ਵੀ ਬੰਦਾ ਇੱਥੇ ਕੰਮ ਨਹੀਂ ਕਰ ਰਿਹਾ।
ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਇੱਥੇ?
ਕੋਈ, ਹਾਂ, ਆਉਂਦੇ ਆ। ਹਾਂਜੀ। ਲੀਡਰ ਆਉਂਦੇ ਨੇ, ਫੋਟੋਆਂ ਖਿਚਾ ਕੇ ਹਾਲ ਚਾਲ ਪੁੱਛ ਕੇ ਚਲੇ ਜਾਂਦੇ ਨੇ, ਪਰ ਤੁਸੀਂ ਸਿਰੇ ਤੋਂ ਲੈ ਕੇ ਉਸ ਸਿਰੇ ਤੱਕ ਵੇਖੋ, ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਕੰਮ ਕਰ ਰਿਹਾ? ਕੋਈ ਵੀ ਪੁਲਿਸ ਪ੍ਰਸ਼ਾਸਨ ਜਾਂ ਕੋਈ ਪ੍ਰਸ਼ਾਸਨ ਦਾ ਕੰਮ ਜਿਹੜਾ ਇੱਥੇ ਨਹੀਂ ਚੱਲ ਰਿਹਾ, ਸੰਗਤਾਂ ਆਪ ਕੰਮ ਕਰ ਰਹੀਆਂ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਪ੍ਰਸ਼ਾਸਨ ਵੱਲੋਂ ਕੋਈ ਕੰਮ ਜਾਰੀ ਨਹੀਂ ਇੱਥੇ ਕੀਤਾ ਜਾ ਰਿਹਾ, ਪ੍ਰਸ਼ਾਸਨ ਵੱਲੋਂ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ।
ਜੇ ਪ੍ਰਸ਼ਾਸਨ ਨੇ ਕੰਮ ਕਰਨਾ ਹੁੰਦਾ, ਇੱਥੇ ਸਾਨੂੰ ਸੰਗਤਾਂ ਨੂੰ ਲੋੜ ਕੋਈ ਨਹੀਂ ਸੀ ਆਉਣ ਦੀ। ਇਹ ਪਹਿਲੋਂ ਇਹਦੀ ਬੰਨ੍ਹ ਦੀ ਤਿਆਰੀ ਬਿਲਕੁਲ ਮਜ਼ਬੂਤ ਕਰਨਾ ਚਾਹੀਦਾ ਸੀਗਾ। ਇਹ ਬੰਨ੍ਹ ਵੱਲੇ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਇਸ ਕਰਕੇ ਇਹ ਬੰਨ੍ਹ ਜਿਹੜਾ ਆ, ਇੱਥੋਂ ਨੋਚ ਤੋਂ ਖੋਰ ਪੈਣੀ ਸ਼ੁਰੂ ਹੋਈ ਤੇ ਇੱਥੇ ਸੰਗਤਾਂ ਨੇ ਵੇਖ ਕੇ, ਮੈਂ ਇੱਕ ਗੱਲ ਹੋਰ ਕਹਾਂ ਇੱਥੇ, ਤੁਹਾਡਾ ਫਿਰੋਜ਼ਪੁਰ ਦਾ ਜੋ ਮੀਡੀਆ ਹੈ ਨਾ, ਸਭ ਤੋਂ ਵੱਡੀ ਮੀਡੀਆ ਦੀ ਦੇਣ ਹੈ ਇੱਥੇ, ਕਿਉਂਕਿ ਮੀਡੀਆ ਨੇ ਜਦੋਂ ਇਸ ਬੰਨ੍ਹ ਦਾ ਦੌਰਾ ਕੀਤਾ ਨਾ, ਮੀਡੀਆ ਨੇ ਅਲਰਟ ਕੀਤਾ ਆ। ਮੀਡੀਆ ਦੀਆਂ ਖਬਰਾਂ ਸੁਣ ਕੇ ਜਦੋਂ ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਨੇ ਆਪ ਮੁਹਾਰੇ ਪੁੱਜ ਕੇ ਇੱਥੇ ਇਹ ਬੰਨ੍ਹ ਨੂੰ ਬਚਾਇਆ।
ਕੀ ਨਾਮ ਤੁਹਾਡਾ ਜੀ?
ਦਾਸ ਬਾਬਾ ਸਤਨਾਮ ਸਿੰਘ ਬੱਲੀਆਂ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ।
ਇਹ ਸਨ ਜੀ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਇੱਥੇ ਲੰਗਰ ਲਗਾਇਆ ਹੋਇਆ ਹੈ ਤੇ ਬਹੁਤ ਹੀ ਦੇਖੋ ਤੁਸੀਂ ਸੰਗਤਾਂ ਵੱਲ, ਇੱਥੇ ਸੰਗਤਾਂ ਬਹੁਤ ਹੀ ਆ ਰਹੀਆਂ ਨੇ ਤੇ ਆ ਕੇ ਇੱਥੇ ਲੰਗਰ ਵੀ ਛਕ ਰਹੀਆਂ ਨੇ, ਸੇਵਾ ਵੀ ਕਰ ਰਹੀਆਂ ਨੇ। ਇੱਥੇ ਬਹੁਤ ਹੀ ਨੌਜਵਾਨ ਇੱਥੇ ਜਿਨ੍ਹਾਂ ਨੇ ਇਸ ਬੰਨ੍ਹ ਦੇ ਉੱਤੇ ਠੱਲ੍ਹ ਪਾਈ ਹੈ, ਤੁਸੀਂ ਦੇਖ ਰਹੇ ਹੋ। ਇੱਥੇ ਆ ਦੇਖੋ ਲੰਗਰ ਵੀ ਚੱਲ ਰਿਹਾ ਹੈ, ਮਿੱਟੀ ਦੀਆਂ ਟਰਾਲੀਆਂ, ਰੇਤਾ ਦੀਆਂ ਟਰਾਲੀਆਂ ਭਰ ਭਰ ਕੇ ਸੇਵਾ ਕਰ ਰਹੇ ਨੇ। ਕੈਮਰਾਮੈਨ ਦੇ ਨਾਲ ਮਨਜੀਤ ਸਿੰਘ ਦੀ ਰਿਪੋਰਟ।